ਪ੍ਰਧਾਨ ਜੀ, ਕਿੱਥੇ ਖੜੇ ਹੋਗੇ ਤੇ ਪੂਰੇ ਦਿਨ 'ਚ ਕਿਸ ਤਰ੍ਹਾਂ ਦੇ ਹਾਲਾਤ?
ਅਸੀਂ ਕੋਲ ਦੁਨਿਆਣਾ ਪਿੰਡ 'ਚ ਖੜ੍ਹੇ ਹਾਂ, ਜਿੱਥੇ ਜਬਰੀ ਪੁਲਿਸ ਕਬਜ਼ਾ ਕੀਤਾ ਪ੍ਰਸ਼ਾਸਨ ਨੇ ਜ਼ਮੀਨ ਦੇ ਉੱਤੇ ਭਾਰਤਮਾਲਾ ਪ੍ਰੋਜੈਕਟ 'ਤੇ, ਉਸ 'ਤੇ ਜਿੱਥੇ ਅਸ ਅਸੀਂ ਉਹ ਜ਼ਮੀਨ 'ਚ ਵੜਨ ਜਾ ਰਹੇ ਸੀ। ਉਹ ਇੱਥੋਂ ਤਕਰੀਬਨ ਦੋ ਕਿੱਲੇ ਤਿੰਨ ਕਿੱਲੇ ਵਿੱਥ 'ਤੇ ਨਾਕਾ ਲੱਗਿਆ ਹੋਇਆ ਇਹਨਾਂ ਦਾ ਉੱਥੇ, ਜਿੱਥੇ ਅੱਥਰੂ ਗੈਸ ਦੇ ਗੋਲੇ ਸਿੱਟ ਕੇ ਬੁਰੀ ਤਰ੍ਹਾਂ ਲਾਠੀਚਾਰਜ ਕੀਤਾ ਪੁਲਿਸ ਨੇ। ਅਸੀਂ ਤਕਰੀਬਨ ਚਾਲੀ ਪੰਤਾਲੀ ਮਿੰਟ ਤੱਕ ਭੀੜ ਹੋਣ ਤੋਂ ਬਾਅਦ ਘੰਟਾ ਦੋ ਘੰਟੇ ਉੱਥੇ ਬੈਠ ਕੇ ਵਾਪਸ ਗੁਰੂ ਘਰ ਆ ਕੇ ਕੋਟ ਦੁੰਨੇ ਵਾਲੇ ਗੁਰੂ ਘਰ ਦੇ ਵਿੱਚ, ਅਤੇ ਪੁਲਿਸ ਦੇ ਨਾਕੇ ਤੋਂ ਤਕਰੀਬਨ ਤਿੰਨ ਕਿੱਲੇ ਪਿੱਛੇ ਅਸੀਂ ਗੁਰੂ ਘਰ 'ਚ ਹੁਣ ਇੱਥੇ ਲੰਗਰ ਪਾਣੀ ਛਕਦੇ ਆ ਸੰਗਤ, ਓਨਾ ਚਿਰ ਇੱਥੇ ਮੋਰਚਾ ਚੱਲੂਗਾ। ਅਤੇ ਨਹੀਂ, ਪ੍ਰਸ਼ਾਸਨ ਵੱਲੋਂ ਆਈ ਸੀ ਗੱਲਬਾਤ ਵੀ ਗੱਲਬਾਤ 'ਚ ਬਹਿ ਜਾਓ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੈ?
ਅਸੀਂ ਕਿਹਾ ਵੀ ਗੱਲਬਾਤ 'ਚ ਬੈਠਣ ਦਾ ਮਾਹੌਲ ਤਾਂ ਪੈਦਾ ਕਰੋ। ਗੱਲਬਾਤ ਤੁਸੀਂ ਪਹਿਲਾਂ ਬੰਦੇ ਫੜ ਕੇ ਸਾਡੇ ਕੁੜੀਆਂ ਫੜ ਲਈਆਂ ਸੀਗੀਆਂ, ਉਹ ਗ੍ਰਿਫਤਾਰ ਕਰਨੀਆਂ, ਉਹਨਾਂ ਨੂੰ ਰਿਹਾ ਕਰੋ। ਕੁਝ ਗੱਡੀਆਂ ਤੁਹਾਡੇ ਕਬਜ਼ੇ 'ਚ ਨੇ, ਜਿਹਨਾਂ ਚਾਬੀਆਂ ਚੁੱਬੀਆਂ ਲੈ ਗਏ ਤੁਸੀਂ, ਉਹ ਤੁਸੀਂ ਲਿਆਓ, ਅਸੀਂ ਬੰਦਿਆਂ ਦੀ ਸਾਰ ਲੈ ਲਈਏ, ਸਾਡੇ ਬੰਦਿਆਂ ਦੇ ਸੱਟਾਂ ਸੁੱਟਾਂ ਕਿੰਨੀਆਂ ਕੁ ਦੇ ਲੱਗੀਆਂ ਹੋਈਆਂ ਨੇ। ਅਤੇ ਉਦੋਂ ਬਾਅਦ ਤੁਸੀਂ ਗੱਲ ਕਰਨ ਵਾਸਤੇ ਬੈਠੋਗੇ ਤਾਂ ਗੱਲ ਤਾਂ ਅਸੀਂ ਬਹੁਤ ਵਾਰੀ ਕਿਹਾ, ਪਰ ਗੱਲ ਦਾ ਮਾਹੌਲ ਤਾਂ ਫੇਰ ਹੀ ਬਣੂਗਾ ਨਾ ਜੇ ਤੁਸੀਂ ਹੁਣ ਨਾਕਾ ਚੱਕੋਗੇ ਤਾਂ ਅਸੀਂ ਜ਼ਮੀਨਾਂ 'ਚ ਜਾਵਾਂਗੇ। ਅਸੀਂ ਆਪਣੀ ਜ਼ਮੀਨ 'ਚ ਜਾਈਏ, ਫੇਰ ਤੁਸੀਂ ਆਪਦਾ ਸਾਡਾ ਕਬਜ਼ਾ ਚੱਕੇ, ਅਸੀਂ ਉਹ ਕਬਜ਼ੇ ਆਪਣੀ ਕਰੀਏ, ਗੱਲਬਾਤ ਦਾ ਮਾਹੌਲ ਫੇਰ ਹੋਊਗਾ ਜਦੋਂ ਤੁਸੀਂ ਤਣਾਅ ਵਾਲੇ ਮਾਹੌਲ 'ਚ। ਹੁਣ ਤੁਸੀਂ ਗਲ 'ਤੇ ਗੋਡਾ ਧਰ ਕੇ ਫੇਰ ਗੱਲਬਾਤ ਕਰਨਾ ਚਾਹੁੰਦੇ ਹੋ, ਇਹ ਮਨਜ਼ੂਰ ਨਹੀਂ।
ਹੁਣ ਜਥੇਬੰਦੀ ਦਾ ਅਗਲਾ ਪ੍ਰੋਗਰਾਮ?
ਜਥੇਬੰਦਾ ਮੋਰਚਾ ਇੱਥੇ ਲੱਗਿਆ ਜੀ, ਮੋਰਚਾ ਹੁਣ ਰਾਤ ਨੂੰ ਇੱਥੇ ਰਹਿਣਗੇ, ਸੰਗਤ ਰਹੂਗੀ, ਮੋਰਚਾ ਚੱਲੂਗਾ ਤੜਕੇ ਤੋਂ ਇੱਥੇ ਚੱਲੂਗਾ। ਦੇਖਦੇ ਹਾਂ ਕਿੰਨਾ ਚਿਰ ਚੱਲਦਾ, ਕਿੱਧਰ ਨੂੰ ਚੱਲਦਾ ਫਿਰ।
ਕੱਲ੍ਹ ਨੂੰ ਦੁਬਾਰਾ ਕੋਸ਼ਿਸ਼ ਹੋ ਸਕਦੀ ਹੈ ਦੁਬਾਰਾ?
ਦੇਖੋ, ਕੱਲ੍ਹ ਦੀ ਸਵੇਰੇ ਦੇਖਾਂਗੇ ਇਹ ਜਿਹੀ ਹਾਲਤ ਕੀ ਬਣਦੀ ਹੈ, ਅਜੇ ਕੁਛ ਨਹੀਂ ਕਹਿ ਸਕਦੇ।